ਤਾਂ ਨਾਭਾ ਦੇ ਬਾਜ਼ਾਰ ਦੇ ਵਿੱਚ ਹੋਏ ਪੁਲਿਸ ਕਾਂਸਟੇਬਲ ਹੱਤਿਆ ਮਾਮਲੇ ਦੇ ਵਿੱਚ ਆਰੋਪੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਪੂਰੇ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਦੱਸਿਆ ਹੈ ਕਿ ਇਹ ਵਿਵਾਦ ਮਹਿਜ਼ ਖਾਣ ਪੀਣ ਦੇ ਸਮਾਨ ਦੇ ਥੋੜੇ ਜਿਹੇ ਪੈਸਿਆਂ ਨੂੰ ਲੈ ਕੇ ਹੋਇਆ ਹੈ। ਹਾਲਾਂਕਿ ਦੁਕਾਨਦਾਰ ਦੀ ਇਸ ਹੱਤਿਆਕਾਂਡ ਦੇ ਵਿੱਚ ਕੋਈ ਵੀ ਭੂਮਿਕਾ ਨਹੀਂ ਹੈ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਮਾਨ ਲੈਣ ਆਏ ਰਿੱਕੀ ਨਾਮਕ ਨੌਜਵਾਨ ਅਤੇ ਕਾਂਸਟੇਬਲ ਅਮਨਦੀਪ ਦੇ ਵਿਚਕਾਰ ਬਹਿਸ ਹੋ ਗਈ। ਇਹ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਰਿੱਕੀ ਨੇ ਆਪਣੇ ਸਾਥੀਆਂ ਨੂੰ ਫੋਨ ਕਰਕੇ ਮੌਕੇ ਤੇ ਸੱਦ ਲਿਆ। ਉਹਨਾਂ ਦੇ ਆਉਣ ਤੋਂ ਬਾਅਦ ਅਮਨਦੀਪ ਨੂੰ ਫੜ ਕੇ ਚਾਕੂਆਂ ਦੇ ਨਾਲ ਵਾਰ ਕੀਤੇ ਗਏ, ਜਿਸ ਕਰਕੇ ਉਸ ਦੀ ਹੱਤਿਆ ਹੋ ਚੁੱਕੀ ਹੈ। ਤਾਂ ਐਸਐਸਪੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮਾਮਲੇ ਦੇ ਵਿੱਚ ਦੋ ਜਣਿਆਂ ਨੂੰ ਕਾਬੂ ਕੀਤਾ ਗਿਆ ਹੈ। ਫਿਲਹਾਲ ਇਸ ਬਾਬਤ ਹੋਰ ਕੀ ਕੁਝ ਕਿਹਾ, ਸੁਣਦੇ।
ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਗੈਂਗਸਟਰਾਂ ਤੇ ਵਾਰ ਮੁਹਿੰਮ ਸਾਰੇ ਪੰਜਾਬ ਸੂਬੇ 'ਚ ਚਲਾਈ ਗਈ ਹੈ, ਜਿਹਦੇ 'ਚ ਹਰੇਕ ਪ੍ਰਕਾਰ ਦੇ ਕ੍ਰਿਮੀਨਲ ਅਤੇ ਗੈਰ ਸਮਾਜਿਕ ਅਨਸਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। 25 ਜਨਵਰੀ 2026 ਦੀ ਦੇਰ ਸ਼ਾਮ ਨੂੰ ਇੱਕ ਬੜੀ ਮੰਦਭਾਗੀ ਘਟਨਾ ਨੇ ਅੰਜਾਮ ਲਿਆ ਸੀ, ਜਦੋਂ 8 ਤੋਂ 9 ਅਣਪਛਾਤੇ ਨੌਜਵਾਨਾਂ ਨੇ ਹੈੱਡ ਕਾਂਸਟੇਬਲ ਅਮਨਦੀਪ ਸਿੰਘ, ਜਿਹੜੇ ਕਿ ਪੰਜਾਬ ਪੁਲਿਸ ਦੇ, ਪਟਿਆਲਾ ਪੁਲਿਸ ਦੇ ਮੁਲਾਜ਼ਮ ਸੀਗੇ, ਉਹਨਾਂ ਦਾ ਚਾਕੂ ਮਾਰ ਕੇ ਨਾਭਾ ਬਾਜ਼ਾਰ 'ਚ ਕਤਲ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੇ ਬ੍ਰਦਰ ਨਵਦੀਪ ਸਿੰਘ ਨੂੰ ਵੀ ਉਸ ਲੜਾਈ 'ਚ ਜ਼ਖਮੀ ਕਰ ਦਿੱਤਾ ਗਿਆ ਸੀ। ਸੋ ਇਮੀਡੀਏਟਲੀ, ਕਿਉਂਕਿ ਵਾਰਦਾਤ ਸੰਗੀਨ ਸੀਗੀ ਤੇ ਸਾਡੀਆਂ ਆਪਰੇਸ਼ਨਲ ਟੀਮਾਂ ਇਮੀਡੀਏਟਲੀ ਦੋਸ਼ੀਆਂ ਦੀ ਭਾਲ ਤੇ ਗ੍ਰਿਫਤਾਰੀ ਦੇ ਮਗਰ ਪੈ ਗਈਆਂ ਐਂਡ ਵਿਦਇਨ 24 ਆਵਰਸ ਅਸੀਂ ਪਹਿਲੇ ਦੋ ਦੋਸ਼ੀ ਅਰੈਸਟ ਕੀਤੇ ਐਂਡ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਟੋਟਲ ਜਿਹੜੇ 6 ਦੋਸ਼ੀ ਸੀਗੇ, ਉਹ ਅਸੀਂ ਸਾਰੇ ਅਰੈਸਟ ਕਰ ਲਏ ਤੇ ਉਹਨਾਂ ਤੋਂ ਜਿਹੜਾ ਚਾਕੂ ਵਰਤਿਆ ਗਿਆ ਸੀ, ਉਹ ਵੀ ਰਿਕਵਰ ਕਰਾ ਲਿਆ ਗਿਆ ਹੈ। ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਦਾ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਬਿਲਕੁਲ ਕਲੀਅਰ ਮੈਸੇਜ ਆ ਜੀ, ਕਿਸੇ ਪ੍ਰਕਾਰ ਦੇ ਕ੍ਰਿਮੀਨਲ ਨੂੰ ਵੀ ਜੇਕਰ ਉਹ ਸੋਚਦੇ ਆ ਕਿ ਕ੍ਰਾਈਮ ਕਰਕੇ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕਣਗੇ, ਤੇ ਉਹ ਬਿਲਕੁਲ ਉਹਨਾਂ ਦੀ ਇੱਕ ਗਲਤਫਹਿਮੀ ਆ, ਕਿਉਂਕਿ ਪੰਜਾਬ ਪੁਲਿਸ ਅਤੇ ਪਟਿਆਲਾ ਪੁਲਿਸ ਦਾ ਜਿਹੜਾ ਗੈਂਗਸਟਰਾਂ ਤੇ ਵਾਰ ਤੇ ਕ੍ਰਿਮੀਨਲਾਂ ਤੇ ਵਾਰ ਜਿਹੜਾ ਹੈਗਾ, ਉਹ ਬੜੀ ਸਰਗਰਮੀ ਨਾਲ ਚੱਲ ਰਿਹਾ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਬੜੀ ਨਿੱਕੀ ਜਿਹੀ ਗੱਲ ਤੇ, ਬਹੁਤ ਛੋਟੀ ਜਿਹੀ ਗੱਲ ਤੇ ਬਹਿਸ ਹੋਈ ਇਹ ਜਿਹੜੇ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਸੀਗੇ, ਇਹ ਸਿਵਲ 'ਚ ਸੀਗੇ, ਇਹਨਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਤੇ ਇਹ ਆਪਣੇ ਭਰਾ ਦੇ ਨਾਲ ਉੱਥੇ ਕੁਝ ਬਰਗਰ ਜਾਂ ਸੈਂਡਵਿਚ ਕਹਿ ਲਈਏ, ਕੋਈ ਆਈਟਮ ਉੱਥੇ ਖਾਣ ਨੂੰ ਗਏ ਸੀ ਤੇ ਉੱਥੇ ਇਹਨਾਂ ਦੀ ਦੁਕਾਨ ਤੇ ਖੜੇ ਇੱਕ ਨੌਜਵਾਨ ਨਾਲ ਜਿਹੜੀ ਆ ਇਸ ਗੱਲ ਤੇ ਬਹਿਸ ਸ਼ੁਰੂ ਹੁੰਦੀ ਆ ਕਿ ਉਹ ਕਹਿੰਦੇ ਕਿ ਤੁਸੀਂ ਪੇਮੈਂਟ ਕਰੋ। ਇਹ ਕਹਿੰਦੇ ਅਸੀਂ ਕਰ ਰਹੇ ਹਾਂ ਪੇਮੈਂਟ, ਅਸੀਂ ਕਿਤੇ ਨਹੀਂ ਜਾ ਰਹੇ, ਅਸੀਂ ਪੇਮੈਂਟ ਕਰਕੇ ਹੀ ਜਾਵਾਂਗੇ। ਤੇ ਉਨੀ ਦੇਰ 'ਚ ਤਲਖੀ ਤੇ ਬਹਿਸ ਬਸਾਈ ਜਿਹੜੀ ਆ ਉਹ ਵੱਧ ਜਾਂਦੀ ਆ ਤੇ ਧੱਕਾ ਮੁੱਕੀ ਹੁੰਦੀ ਆ ਤੇ ਉਹ ਫੋਨ ਕਰਦੇ ਆ ਤੇ ਇਮੀਡੀਏਟਲੀ 6-7 ਨੌਜਵਾਨ ਜਿਹੜੇ ਉੱਥੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ। ਤੇ ਅਸੀਂ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ, ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਤੇ ਇਹਦੇ 'ਚ SP special branch Jasbir Singh, DSP Nabha Gurinder Singh Bal, incharge CIA Patiala inspector Pradeep Bajwa, incharge CIA Samana inspector Ankurdeep Singh ਤੇ SHO ਕੋਤਵਾਲੀ ਨਾਭਾ ਨੇ ਬੜੀ ਸ਼ਿੱਦਤ ਨਾਲ ਤੇ ਬੜੇ ਐਫਰਟ ਨਾਲ ਰਿਕਾਰਡ ਟਾਈਮ 'ਚ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ ਅਸੀਂ ਅਰੈਸਟ ਕੀਤਾ। ਤੇ ਬਿਲਕੁਲ ਕਲੀਅਰ ਮੈਸੇਜ ਆ ਜੀ, ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਆ ਉਹ ਜਦੋਂ ਦਾ ਸ਼ੁਰੂ ਹੋਇਆ ਤੇ ਪਟਿਆਲਾ ਪੁਲਿਸ ਨੇ 150 ਤੋਂ ਵੱਧ ਜਿਹੜੇ ਕ੍ਰਿਮੀਨਲਸ ਨੇ, ਹੀਨਸ ਕ੍ਰਾਈਮ 'ਚ ਵਾਂਟਡ ਸੀਗੇ, ਕਤਲ 'ਚ, ਇਰਾਦਾ ਕਤਲ 'ਚ, ਲੁੱਟਾਂ ਖੋਹਾਂ 'ਚ, ਉਹ ਅਸੀਂ ਅਰੈਸਟ ਕਰਕੇ ਜੇਲ੍ਹਾਂ 'ਚ ਭੇਜੇ ਆ। ਤੇ ਜੇਕਰ ਕੋਈ ਵੀ ਕ੍ਰਿਮੀਨਲ ਇਹ ਸੋਚਦਾ ਆ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕੂਗਾ, ਤੇ ਉਹ ਗਲਤਫਹਿਮੀ ਜਿਹੜੀ ਆ ਆਪਣੇ ਮਨ ਚੋਂ ਕੱਢ ਦੇ।
ਸਰ, ਇਹਨਾਂ ਦੀ ਪਹਿਚਾਣ?
ਇੱਕ ਹੀਰਾ, ਇੱਕ ਇਹਨਾਂ ਚੋਂ ਜਿਹੜਾ ਰਾਹੁਲ ਆ, ਇੱਕ ਕੈਫ ਤੇ ਇੱਕ ਰਿੱਕੀ। ਤੇ ਜਿਹੜਾ ਬਹਿਸ ਜਿਹੜੀ ਸ਼ੁਰੂ ਹੋਈ ਸੀ, ਉਹ ਰਿੱਕੀ ਨਾਮ ਦੇ ਮੁੰਡੇ ਨਾਲ ਸ਼ੁਰੂ ਹੋਈ ਸੀ ਤੇ ਉਹਨੇ ਅੱਗੇ ਰਾਹੁਲ ਨੂੰ, ਕੈਫ ਨੂੰ, ਹੀਰੇ ਨੂੰ ਤੇ ਇਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਸੀ ਫੋਨ ਕਰਕੇ। ਤੇ ਇਹਨਾਂ ਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਜਿਹੜੇ ਦੋਸ਼ੀ ਨੇ, ਟੋਟਲ 6 ਗ੍ਰਿਫਤਾਰੀਆਂ ਨੇ, ਉਹਨਾਂ ਚੋਂ ਦੋ ਜੂਵੇਨਾਈਲਸ ਨੇ। ਤੇ ਜਿਹੜਾ ਕੈਫ ਆ, ਹੀਰਾ ਤੇ ਆਸ਼ੀ, ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਨੇ। ਤੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਇੱਥੋਂ ਫਰਾਰ ਹੋ ਕੇ ਇਹਨਾਂ ਨੇ ਕਿਸੇ ਦੂਜੇ ਡਿਸਟ੍ਰਿਕਟ 'ਚ ਪਨਾਹ ਲਈ ਸੀ। ਤੇ ਬੜੀ ਵਧੀਆ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਦੀ ਅਸੀਂ ਮਿਸਾਲ ਕਾਇਮ ਕਰਦੇ ਹੋਏ ਸਾਡੀ ਆਪਰੇਸ਼ਨਲ ਟੀਮਾਂ ਨੇ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ 6 ਦੋਸ਼ੀ ਸੀ, ਸਾਰੇ ਅਰੈਸਟ ਕਰ ਲਏ।
ਸਰ, ਇਹ ਕਿਸੇ ਗੈਂਗ ਨਾਲ ਵੀ ਜੁੜੇ ਹੋਏ ਨੇ ਜੀ?
ਨਹੀਂ ਜੀ, ਇਹ ਕਿਸੇ ਗੈਂਗ ਨਾਲ ਨਹੀਂ ਜੁੜੇ ਜੀ। ਇਹ ਜਿਵੇਂ ਛੋਟੇ-ਮੋਟੇ ਬਦਮਾਸ਼ ਹੁੰਦੇ ਆ, ਕੋਈ ਗੈਂਗ ਐਫੀਲੀਏਸ਼ਨ ਕਿਸੇ ਪ੍ਰਕਾਰ ਦੀ ਸਾਹਮਣੇ ਨਹੀਂ ਆਈ ਜੀ।
ਸਰ, ਇਹ ਕਤਲ ਚ ਹੋਇਆ ਜਾਂ ਮਿੱਥ ਕੇ ਕੀਤਾ ਗਿਆ ਸੀ?
ਸਰ, ਇਹਨਾਂ ਨੇ ਬਹਿਸ
ਦੇਖੋ ਜੀ, ਇਹ ਕਤਲ ਹੀਟ ਆਫ the moment 'ਚ ਹੋਇਆ। ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬੜੀ ਛੋਟੀ ਜਿਹੀ ਗੱਲ ਦੇ ਪਿੱਛੇ ਬਹਿਸ ਸ਼ੁਰੂ ਹੁੰਦੀ ਹੈ। ਉਹ ਕਹਿੰਦੇ ਆ ਕਿ ਜਿਹੜਾ ਤੁਸੀਂ ਕੋਈ ਸੈਂਡਵਿਚ ਵਗੈਰਾ ਖਾਧਾ, ਉਹਦਾ ਪੇਮੈਂਟ ਕਰ ਦਿਓ। ਉਹ ਕਹਿੰਦੇ ਅਸੀਂ ਕਰ ਦਿੰਨੇ ਆ, ਅਸੀਂ ਅਜੇ ਖਾ ਲਈਏ। ਉੱਥੋਂ ਕੋਈ ਗਾਲੀ ਗਲੋਚ ਸ਼ੁਰੂ ਹੁੰਦਾ ਹੈ ਤੇ ਬਿਲਕੁਲ ਹੀਟ ਆਫ the moment 'ਚ ਉਹ ਫੋਨ ਕਰਦੇ ਆ ਤੇ ਇਹ ਸਾਥੀ ਜਿਹੜੇ ਆ ਕੇ ਉੱਥੇ ਲੜਾਈ ਦੌਰਾਨ ਹੀ ਉਹਨਾਂ ਦੇ ਬਾਡੀ ਦੇ ਪਿਛਲੇ ਸਾਈਡ ਤੇ ਚਾਕੂ ਮਾਰਦੇ।
ਇੱਕੋ ਹੀ ਸਰ ਚਾਕੂ ਵਰਤਿਆ ਗਿਆ ਸੀ ਕਿ ਵੈਪਨ?
ਇੱਕੋ ਹੀ ਚਾਕੂ ਸੀਗਾ ਜੀ, ਇੱਕ ਚਾਕੂ ਨਾਲ ਦੋ ਵਾਰ ਕੀਤੇ ਗਏ ਸੀ।
ਇਹ ਸਰ, ਇਹ ਵੈਪਨ ਉਹਨਾਂ ਨੂੰ ਜਿਹੜੇ ਬੁਲਾਏ ਗਏ ਬੰਦੇ, ਉਹ ਲੈ ਕੇ ਆਏ ਸੀ ਜਾਂ ਜਿਸ ਨਾਲ ਬਹਿਸ ਹੋਈ ਉਹ ਲੈ
ਜਿਹੜੇ ਬੁਲਾਏ ਗਏ ਬੰਦੇ ਸੀ, ਉਹਨਾਂ ਚੋਂ ਇੱਕ ਬੰਦਾ ਇਹ ਵੈਪਨ ਲੈ ਕੇ ਆਇਆ ਸੀ।
ਸਰ, ਇਹ ਮਾਲਕ ਸੀਗਾ ਸਰ, ਇਹ ਜਿਹੜੇ ਜਿਸ ਬੰਦੇ ਨਾਲ ਪਹਿਲਾਂ ਬਹਿਸ ਹੋਈ, ਉਹ ਮਾਲਕ ਸੀ ਦੁਕਾਨ ਦਾ ਜਾਂ?
ਨਹੀਂ, ਉਹ ਮਾਲਿਕ ਨਹੀਂ ਸੀਗਾ ਜੀ। ਉਹ ਦੁਕਾਨ ਤੇ ਉਹ ਖੜਿਆ ਸੀ, ਉਹ ਵੀ ਸ਼ਾਇਦ ਕਸਟਮਰ ਹੀ ਸੀਗਾ ਤੇ ਉਹਨੇ ਕਿਹਾ ਸੀ ਕਿ ਯਾਰ ਤੁਸੀਂ ਪੇਮੈਂਟ ਕਰ ਦਿਓ। ਮਾਲਿਕ ਨਾਲ ਕੋਈ ਬਹਿਸ ਨਹੀਂ ਹੋਈ ਸੀ।
ਆਰੋਪੀ ਸਰ ਨਸ਼ੇ 'ਚ ਸੀਗੇ ਜਾਂ?
ਨਹੀਂ, ਆਰੋਪੀ ਕੋਈ ਨਸ਼ੇ 'ਚ ਨਹੀਂ ਸੀਗੇ ਜੀ। ਮਤਲਬ ਅਜੇ ਅਸੀਂ ਇਹਨਾਂ ਦੇ ਬਾਕੀ ਡੋਪ ਟੈਸਟ ਵਗੈਰਾ ਕਰਾਣੇ ਆ ਕਿ ਐਡਿਕਟਸ ਹੈਗੇ ਇਹ ਦੇਖਣ ਲਈ, ਪਰੰਤੂ ਵਾਰਦਾਤ ਦੇ ਸਮੇਂ ਕਿਸੇ ਪ੍ਰਕਾਰ ਦੀ ਇਹ ਕੋਈ ਗੱਲ ਨਹੀਂ ਸੀਗੀ ਕਿ ਕੋਈ ਬਹੁਤੇ ਨਸ਼ੇ 'ਚ ਹੋਣ। ਉਹ ਤੇ ਬਹਿਸ ਹੀ ਇੰਨੀ ਵੱਧ ਗਈ, ਉਹਨਾਂ ਤੈਸ਼ 'ਚ ਆ ਕੇ ਜਿਹੜਾ ਰਿੱਕੀ ਆ ਉਹਨੇ ਫੋਨ ਕੀਤੇ ਤੇ ਬਾਕੀ ਉਹਦੇ ਸਾਥੀ ਭੱਜ ਕੇ ਆਏ ਤੇ ਉੱਥੇ ਉਹਨਾਂ ਨੇ ਇੱਕ ਚਾਕੂ ਨਾਲ ਦੋ ਵਾਰ ਕੀਤੇ।
ਸਰ, ਭਰਾ ਜ਼ਖਮੀ ਹੈ ਸਰ, ਉਹ ਕਿਵੇਂ ਹੈ ਹੁਣ ਉਹਨਾਂ ਦੀ ਹਾਲਾਤ?
ਦੇਖੋ, ਜਿਹੜੇ ਭਰਾ ਉਹਨਾਂ ਦੇ ਜ਼ਖਮੀ ਆ, ਜਿਨ੍ਹਾਂ ਦੇ ਬਿਆਨਾਂ ਤੇ ਮੁਕੱਦਮਾ ਅਸੀਂ ਦਰਜ ਕੀਤਾ, ਉਹ ਹੁਣ ਆਊਟ ਆਫ ਡੇਂਜਰ ਨੇ। ਤੇ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹਨਾਂ ਤੇ ਪਹਿਲਾਂ ਵੀ ਮਤਲਬ ਵਾਰਦਾਤਾਂ ਦੇ, ਜਿਵੇਂ ਚੋਰੀਆਂ ਵਗੈਰਾ ਦੇ ਮੁਕੱਦਮੇ ਜਿਹੜੇ ਆ ਦਰਜ ਨੇ ਤੇ ਸਾਰੇ ਹੀ ਇਹ ਬੌੜਾਂ ਗੇਟ ਨਾਭਾ ਏਰੀਏ ਦੇ ਰਹਿਣ ਵਾਲੇ ਆ ਜੀ।
ਸਰ, ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ ਹੈ ਛੇ ਜਣਿਆਂ ਦੀ?
ਦੇਖੋ ਜੀ, ਇਹ ਕੁਝ ਬੰਦੇ ਅਸੀਂ ਲੁਧਿਆਣੇ ਤੋਂ ਵੀ ਗ੍ਰਿਫਤਾਰ ਕੀਤੇ ਤੇ ਬਾਕੀ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਉਹ ਡਿਟੇਲ 'ਚ ਤੁਹਾਨੂੰ ਬਾਅਦ 'ਚ ਵੀ ਦੁਬਾਰੇ ਦੱਸਿਆ
ਸਰ, ਜਿਹੜੇ ਨਾਬਾਲਿਗ ਫੜੇ ਨੇ ਜੀ, ਕੀ ਉਹ ਸਟੱਡੀ ਕਰਦੇ ਸੀ ਜਾਂ ਵੈਸੇ ਉਹ ਸੀਗੇ?
ਕਿਵੇਂ ਜੀ?
ਜਿਹੜੇ ਦੋ ਨਾਬਾਲਿਗ ਨੇ ਜੀ, ਉਹ ਸਕੂਲੀ ਪ੍ਰੀਖਿਆ ਕਿਉਂਕਿ
ਨਹੀਂ, ਉਹ ਜਿਹੜੇ ਦੋ ਨਾਬਾਲਿਗ ਆ ਜੀ, ਉਹ ਸਕੂਲ 'ਚ ਪੜ੍ਹਦੇ ਸੀ, ਬਟ ਉਹਨਾਂ ਨੇ ਪੜ੍ਹਾਈ ਜਿਹੜੀ ਆ ਆਪਣੀ ਡ੍ਰੌਪ ਕੀਤੀ ਹੋਈ ਸੀ ਕੁਝ ਸਮਾਂ।
ਸਰ, ਪਟਿਆਲਾ ਪੁਲਿਸ ਨੇ ਕੋਈ ਪਰਿਵਾਰ ਲਈ ਰਿਕਮੈਂਡ ਕੀਤਾ ਜੀ, ਕੋਈ ਕਾਂਸਟੇਬਲ?
ਦੇਖੋ ਜੀ, ਜੋ ਵੀ ਮਤਲਬ ਇਹੋ ਜਿਹੀ ਜਦੋਂ ਵੀ ਇੰਨੀ ਮੰਦਭਾਗੀ ਤੇ ਅਣਸੁਖਾਵੀਂ ਘਟਨਾ ਹੁੰਦੀ ਆ ਤੇ ਜੋ ਵੀ ਸਰਕਾਰੀ ਪਾਲਿਸੀ ਮੁਤਾਬਿਕ ਜੋ ਵੀ ਫੈਮਿਲੀ ਨੂੰ ਰਿਲੀਫ ਵਗੈਰਾ ਮਿਲਣਾ, ਉਹ ਅਸੀਂ ਪ੍ਰੋਪਰ ਉਹਦਾ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਜੀ।
ਕਿੰਨੇ ਦਿਨ ਦੇ ਰਿਮਾਂਡ ਤੇ ਨੇ ਜੀ ਇਸ ਵੇਲੇ?
ਇਹ ਹੁਣ ਜੀ ਇਹ ਇੱਕ ਵਾਰੀ ਤੇ 3 ਦਿਨ ਹੀ ਰਿਮਾਂਡ ਆ ਤੇ ਹੋਰ ਵੀ ਅੱਗੇ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਜਿਹੜਾ ਉਹਦੇ ਬਾਰੇ ਪੜਤਾਲ ਕੀਤੀ ਜਾਊਗੀ। Thank you so much.